ਹੁਸਨ ਤੇਰੇ ਦੀ ਚਰਚਾ ਹੁੰਦੀ, ਤੂੰ ਸੋਹਣੀ ਮੁਟਿਆਰ ਕਹਾਉਂਦੀ, ਸ਼ੀਸ਼ਾ ਤੇਰੇ ਕੋਲੋਂ ਪੁੱਛਦਾ ਥੱਕ ਗਿਆ, ਦੱਸ ਦੇ ਤੂੰ ਕੀ ਚਿਹਰੇ ਤੇ ਲਗਾਉਂਦੀ। ਸਤਿ ਸ਼੍ਰੀ ਅਕਾਲ, ਨਮਸਕਾਰ, ਆਦਾਬ। Doordarshan ਦੇਖ ਰਹੇ ਸਾਰੇ ਹੀ ਪਿਆਰੇ ਪਿਆਰੇ ਦਰਸ਼ਕਾਂ ਦਾ ਮੈਂ ਮੀਨਾਕਸ਼ੀ ਸ਼ਰਮਾ ਨਿੱਘਾ ਸਵਾਗਤ ਕਰਦੀ ਹਾਂ। ਲੈ ਕੇ ਹਾਜ਼ਰ ਹਾਂ ਇੱਕ ਵਾਰ ਫੇਰ ਤੋਂ ਤੁਹਾਡਾ ਪਸੰਦੀਦਾ ਪ੍ਰੋਗਰਾਮ ਖੂਬਸੂਰਤ। ਅੱਜ ਤੁਹਾਨੂੰ ਅਸੀਂ ਦੱਸਣ ਜਾ ਰਹੇ ਹਾਂ ਬ੍ਰਾਈਡਲ ਮੇਕਅਪ ਬਾਰੇ। ਬ੍ਰਾਈਡਲ ਮੇਕਅਪ ਕਰਕੇ ਵੀ ਦਿਖਾਵਾਂਗੇ ਤੇ ਉਸ ਬਾਰੇ ਲੋੜੀਂਦੀ ਜਾਣਕਾਰੀ ਵੀ ਦਵਾਂਗੇ ਤੇ ਸਾਡੇ ਨਾਲ ਸਾਡੇ ਮੇਕਅਪ ਆਰਟਿਸਟ ਮੌਜੂਦ ਨੇ। ਸਭ ਤੋਂ ਪਹਿਲਾਂ ਮੈਂ ਉਹਨਾਂ ਦਾ ਸਵਾਗਤ ਕਰ ਦਿੰਨੀ ਹਾਂ। ਰਜਤ ਜੀ, ਤੁਹਾਡਾ ਬਹੁਤ ਬਹੁਤ ਸਵਾਗਤ ਹੈ।
ਸਤਿ ਸ਼੍ਰੀ ਅਕਾਲ ਮੈਮ।
ਸਤਿ ਸ਼੍ਰੀ ਅਕਾਲ ਜੀ। ਰਜਤ ਜੀ, ਇੱਕ ਗੱਲ ਤਾਂ ਮੰਨਣੀ ਪਊਗੀ ਕਿ ਇੱਕ ਕਲਮ ਉਸ ਉੱਪਰ ਵਾਲੇ ਪਰਮਾਤਮਾ ਦੀ ਜਿਹਨੇ ਸਾਨੂੰ ਸੋਹਣੀਆਂ ਸੋਹਣੀਆਂ ਸ਼ਕਲਾਂ ਦੇ ਕੇ ਇਸ ਧਰਤੀ ਤੇ ਭੇਜਿਆ, ਤੇ ਦੂਸਰੀ ਕਲਾਕਾਰੀ ਹੁੰਦੀ ਹੈ ਤੁਹਾਡੀ ਮੇਕਅਪ ਆਰਟਿਸਟ ਦੀ, ਜਿਹੜੇ ਕਿ ਉਸ ਖੂਬਸੂਰਤੀ ਤੇ ਹੋਰ ਵੀ ਚਾਰ ਚੰਦ ਲਾ ਦਿੰਦੇ ਨੇ।
ਹਾਂਜੀ ਮੈਮ। ਬਿਲਕੁਲ ਮੈਮ।
ਤੇ ਰਜਤ ਜੀ, ਚਲੋ ਫਿਰ ਸ਼ੁਰੂ ਕਰਦੇ ਹਾਂ, ਕਿਉਂਕਿ ਸਾਡੇ ਦਰਸ਼ਕ ਵੀ ਉਤਸੁਕਤਾ ਦੇ ਨਾਲ ਵੇਟ ਕਰ ਰਹੇ ਨੇ ਬ੍ਰਾਈਡਲ ਮੇਕਅਪ ਦੀ।
ਹਾਂਜੀ, ਠੀਕ ਹੈ ਮੈਮ। ਸਭ ਤੋਂ ਪਹਿਲਾਂ ਆਪਾਂ ਜਿਹੜਾ ਸਾਡੇ ਕੋਲ ਕਲਾਇੰਟ ਆਉਂਦਾ ਹੈ, ਉਹਨਾਂ ਦੀ ਆਪਾਂ ਪਹਿਲਾਂ ਸਕਿਨ ਐਨਾਲਾਈਜ਼ ਕਰਦੇ ਹਾਂ ਕਿ ਉਹਨਾਂ ਦੀ ਸਕਿਨ 'ਤੇ ਕੀ ਕੀ ਪ੍ਰੋਬਲਮ ਹੈਗੀ ਹੈ, ਕੀ ਕੀ ਪ੍ਰੋਬਲਮ ਨਹੀਂ ਹੈਗੀ ਹੈ।
ਜੀ ਜੀ
ਸਭ ਤੋਂ ਪਹਿਲਾਂ ਜਦੋਂ ਸਾਡੇ ਕੋਲ ਮੇਕਅਪ ਦੇ ਲਈ ਆਪਾਂ ਕੀ ਕਰਦੇ ਹਾਂ ਕਿ ਉਹਨਾਂ ਦਾ ਪਹਿਲਾਂ CTM ਕਰਦੇ ਹਾਂ ਆਪਾਂ, ਠੀਕ ਹੈ, ਜਿਹਦੀ ਫੁੱਲ ਫਾਰਮ ਹੈਗੀ ਕਲੀਨਜ਼ਿੰਗ, ਟੋਨਿੰਗ, ਮੋਇਸਚਰਾਈਜ਼ਰ।
ਜੀ ਜੀ
ਅਸੀਂ ਆਪਣੇ ਜਿਹੜੇ ਸਾਡੇ ਕੋਲ ਅੱਜ ਚਰਨਜੀਤ ਮੈਮ ਆਏ ਹੋਏ ਨੇ, ਇਹਨਾਂ ਦਾ ਆਪਾਂ ਕਲੀਨਜ਼ਿੰਗ, ਟੋਨਿੰਗ, ਮੋਇਸਚਰਾਈਜ਼ਰ ਕਰ ਚੁੱਕੇ ਹਾਂ, ਠੀਕ ਹੈ।
ਜੀ ਜੀ ਬਿਲਕੁਲ।
ਠੀਕ ਹੈ, ਉਸ ਤੋਂ ਬਾਅਦ ਆਪਾਂ ਕੀ ਕਰਦੇ ਹਾਂ ਕਿ ਇਹਨਾਂ ਦਾ ਪਹਿਲਾਂ ਆਪਾਂ ਆਈਜ਼ ਮੇਕਅਪ ਸਟਾਰਟ ਕਰਦੇ ਹਾਂ।
ਜੀ ਬਿਲਕੁਲ।
ਹਾਂਜੀ,
ਆਈਜ਼ ਮੇਕਅਪ ਪਹਿਲੋਂ ਕਰਨ ਦੀ ਕੋਈ ਖਾਸ ਵਜ੍ਹਾ?
ਕਿਉਂਕਿ ਮੈਮ ਸਮ ਟਾਈਮ ਕੀ ਹੁੰਦਾ ਹੈ ਕਿ ਜਦੋਂ ਆਪਾਂ ਆਈਜ਼ ਮੇਕਅਪ ਕਰਦੇ ਹਾਂ, ਸਾਡਾ ਮਤਲਬ ਆਈ ਸ਼ੈਡੋ ਅਪਲਾਈ ਕਰਦੇ ਹਾਂ, ਸਾਡਾ ਪ੍ਰੋਡਕਟ ਹੈ ਫੋਲ ਆਊਟ ਹੋ ਜਾਂਦਾ ਹੈ, ਫਿਰ ਉਹ ਉਹਦੇ ਨਾਲ ਆਪਾਂ ਈਜ਼ੀਲੀ ਰਿਮੂਵ ਕਰ ਸਕਦੇ ਹਾਂ।
ਓਕੇ। ਜੀ ਬਿਲਕੁਲ।
ਜੀ ਮੈਮ, ਅਸੀਂ ਸਕਿਨ ਤੋਂ ਇੱਕ ਸ਼ੇਡ ਲਾਈਟ ਬੇਸ ਅਪਲਾਈ ਕਰਦੇ ਹਾਂ ਕਿ ਜਿਹੜਾ ਆਪਾਂ ਕਲਰ ਅਪਲਾਈ ਕਰਨਾ ਆ ਉਹ ਸਾਨੂੰ ਐਗਜ਼ੈਕਟ ਤੌਰ 'ਤੇ ਵਿਜ਼ੀਬਲ ਹੋ ਜਾਵੇ।
ਜੀ। ਓਕੇ, ਮਤਲਬ ਸਭ ਤੋਂ ਪਹਿਲਾਂ ਆਈਜ਼ ਦੇ ਉੱਪਰ ਵੀ ਜਿਹੜਾ ਇੱਕ ਬੇਸ ਲਗਾਇਆ ਜਾਏਗਾ।
ਜੀ ਮੈਮ। ਹਾਂਜੀ,
ਜੀ
ਇਹਦੇ 'ਤੇ ਆਪਾਂ ਕੋਈ ਵੀ ਕੰਸੀਲਿੰਗ ਲਗਾਵਾਂਗੇ, ਕੋਈ ਵੀ ਕੰਸੀਲਰ ਅਪਲਾਈ ਕਰਾਂਗੇ, ਆਈ ਸ਼ੈਡੋ ਅਪਲਾਈ ਕਰਾਂਗੇ, ਉਹ ਅੱਛੇ ਤਰੀਕੇ ਨਾਲ ਇਨਹੈਂਸ ਹੋ ਜਾਏਗਾ।
ਜੀ। ਹੁਣ ਇਹਨੂੰ ਸਪੌਂਜ ਦੇ ਨਾਲ ਤੁਸੀਂ ਟੈਪ ਕਰ ਰਹੇ ਹੋ ਤਾਂ ਕਿ
ਹਾਂਜੀ, ਇਹ ਬਿਊਟੀ ਬਲੈਂਡਰ ਸਾਡਾ ਵੈਟ ਹੋਇਆ ਹੋਣਾ ਚਾਹੀਦਾ ਆ।
ਓਕੇ, ਵੈਟ।
ਹਾਂਜੀ, ਕਿਉਂਕਿ ਜੇ ਇਹ ਡਰਾਈ ਹੋਵੇ, ਇਹ ਸਾਰਾ ਪ੍ਰੋਡਕਟ ਆਪਣੇ 'ਚ ਸਕਵੀਜ਼ ਕਰ ਲਏਗਾ ਇਹ।
ਓਕੇ।
ਜੀ ਮੈਮ।
ਮਤਲਬ ਆਈ ਮੇਕਅਪ ਦੇ ਲਈ ਪਹਿਲਾਂ ਤੁਸੀਂ ਆਈਜ਼ ਨੂੰ ਰੈਡੀ ਕੀਤਾ ਆ।
ਜੀ ਬਿਲਕੁਲ ਮੈਮ। ਉਸ ਤੋਂ ਬਾਅਦ ਇਹਨੂੰ ਆਪਾਂ ਕੋਈ ਵੀ ਕੰਪੈਕਟ ਪਾਊਡਰ ਜਾਂ ਲੂਜ਼ ਪਾਊਡਰ ਦੇ ਨਾਲ ਇਹਨੂੰ ਆਪਾਂ ਲੋ ਕਰਨਾ ਹੈ।
ਓਕੇ।
ਹਾਂਜੀ। ਉਸ ਤੋਂ ਬਾਅਦ ਮੈਮ ਆਪਾਂ ਆਈਜ਼ ਦੇ ਜਿਸ ਤਰ੍ਹਾਂ ਦੀ ਡਰੈਸਿੰਗ ਸੈਂਸ ਆ, ਆਪਾਂ ਉਸ ਦੇ ਅਕੋਰਡਿੰਗ ਕਲਰ ਨੂੰ ਪਿਕ ਕਰਾਂਗੇ।
ਓਕੇ।
ਜੀ।
ਮਤਲਬ ਜਿਹੜਾ ਡਰੈਸ ਦੇ ਨਾਲ ਮੈਚ ਵੀ ਹੋ ਜਾਵੇ, ਔਡ ਨਾ ਲੱਗੇ ਔਰ ਫੇਸ ਦੇ ਉੱਪਰ ਵੀ ਜਿਹੜਾ ਆ ਅੱਛਾ ਲੱਗੇ।
ਹਾਂਜੀ, ਬਿਲਕੁਲ ਬਿਲਕੁਲ ਮੈਮ। ਉਸ ਤੋਂ ਬਾਅਦ ਆਪਾਂ ਫਲੈਟ ਬ੍ਰਸ਼ ਲਿਆ, ਜੋ ਵੀ ਇਹਨਾਂ ਦੇ ਸੂਟ ਦੇ ਵਿੱਚ ਕਲਰ ਹੋਏਗਾ ਉਹਨੂੰ ਆਪਾਂ ਸ਼ਿਮਰ ਕਲਰ ਦੇ ਨਾਲ ਅਪਲਾਈ ਕਰ ਦੇਣਾ।
ਜੀ। ਇਹ ਵੀ ਪੂਰੀ ਆਈਜ਼ ਦੇ ਉੱਪਰ ਹੀ ਹੋਏਗਾ?
ਇਹ ਸਾਰਾ ਮੈਮ ਜਿੱਥੇ ਇਹਨਾਂ ਦੀ ਆਈਬੋਲ ਏਰੀਆ ਹੈ।
ਓਕੇ, ਸੈਂਟਰ ਦੇ ਵਿੱਚ।
ਹਾਂਜੀ, ਔਰ ਇਨਹੈਂਸ ਹੋਇਆ ਹੋਣਾ ਚਾਹੀਦਾ ਮੈਮ ਸਾਡਾ। ਇਹਦੇ ਉੱਪਰ ਆਪਾਂ ਗਲਿਟਰ ਅਪਲਾਈ ਕਰਾਂਗੇ ਕਿਉਂਕਿ ਬ੍ਰਾਈਡਲ ਦੀ ਲੁੱਕ ਉਹਦੇ ਨਾਲ ਹੋਰ ਜ਼ਿਆਦਾ ਪੌਪ ਆਊਟ ਹੋਏਗੀ।
ਓਕੇ। ਓਕੇ।
ਹਾਂਜੀ, ਆਪਾਂ ਟੂ ਵੇ ਜੈਲ ਲਈ ਹੈ ਪਹਿਲਾਂ।
ਓਕੇ।
ਇਹਨੂੰ ਆਪਾਂ ਡਾਇਰੈਕਟ ਨਹੀਂ ਆਈਜ਼ ਦੇ ਉੱਪਰ ਅਪਲਾਈ ਕਰਾਂਗੇ, ਹਲਕੀ ਜਿਹੀ ਰਬ ਕਰਕੇ ਆਈ ਬੋਲ ਏਰੀਏ ਤੇ ਹਲਕਾ ਹਲਕਾ ਨੂੰ ਅਪਲਾਈ ਕਰ ਦੇਵਾਂਗੇ।
ਓਕੇ, ਮਤਲਬ ਸ਼ਿਮਰ ਲਗਾਉਣ ਤੋਂ ਬਾਅਦ ਤੁਸੀਂ ਜੈਲ ਅਪਲਾਈ ਕਰ ਰਹੇ ਹੋ।
ਹਾਂਜੀ ਹਾਂਜੀ, ਬਿਲਕੁਲ ਮੈਮ। ਉਸ ਤੋਂ ਬਾਅਦ ਆਪਾਂ ਟੂ ਵੇ ਜੈਲ ਦੇ ਉੱਪਰ ਜਿੱਥੇ ਜਿੱਥੇ ਲਗਾਈ ਹੈ ਉਹਦੇ ਉੱਪਰ ਆਪਾਂ ਗਲਿਟਰਸ ਅਪਲਾਈ ਕਰਾਂਗੇ।
ਓਕੇ। ਬਹੁਤ ਹੀ ਨੈਚੁਰਲ ਲੁੱਕ ਆਈ ਹੈ ਆਈ ਮੇਕਅਪ ਦੀ।
ਹਾਂਜੀ ਹਾਂਜੀ ਮੈਮ। ਜਿਹੜੇ ਸਾਡੇ ਨੀਚੇ ਗਲਿਟਰਸ ਫੋਲ ਆਊਟ ਹੋਏ ਨੇ ਉਹਨੂੰ ਆਪਾਂ ਵੈਟ ਵਾਈਪਸ ਦੇ ਨਾਲ ਅੱਛੇ ਤਰੀਕੇ ਨਾਲ ਕਲੀਨ ਕਰ ਦੇਵਾਂਗੇ।
ਜੀ।
ਉਸ ਤੋਂ ਬਾਅਦ ਆਪਾਂ ਲਾਈਨਰ ਅਪਲਾਈ ਕਰਾਂਗੇ ਅਕੋਰਡਿੰਗ ਟੂ ਆਈਜ਼।
ਜੀ। ਅਕਸਰ ਲਾਈਨਰ ਲਗਾਉਣ ਦੇ ਵਿੱਚ ਕਾਫੀ ਮਿਸਟੇਕਸ ਹੋ ਜਾਂਦੀਆਂ ਨੇ, ਹੈ ਨਾ?
ਹਾਂਜੀ,
ਉਹਦੇ ਲਈ ਤੁਸੀਂ ਕੋਈ ਖਾਸ ਟਿਪ ਦੇਣਾ ਚਾਹੋਗੇ?
ਬਿਲਕੁਲ ਮੈਮ। ਜਦੋਂ ਸਾਡੇ ਕੋਲ ਆਪਾਂ ਲਾਈਨਰ ਅਪਲਾਈ ਕਰਦੇ ਹਾਂ ਉਹਨੂੰ ਆਪਾਂ ਤਿੰਨ ਪਾਰਟ 'ਚ ਡਿਵਾਈਡ ਕਰਾਂਗੇ ਪਹਿਲਾਂ।
ਓਕੇ।
ਹਾਂਜੀ, ਪਹਿਲਾਂ ਆਪਾਂ ਇੱਕ ਸਿੰਗਲ ਲਾਈਨ ਡਰਾ ਕਰਾਂਗੇ ਇੱਥੇ।
ਐਂਡ ਦੇ ਵਿੱਚ।
ਹਾਂਜੀ, ਉਸ ਤੋਂ ਬਾਅਦ ਮਿਡ ਤੋਂ ਲੈ ਕੇ ਇਹਨੂੰ ਆਪਸ ਵਿੱਚ ਕੰਬਾਈਨ ਕਰ ਦੇਵਾਂਗੇ ਆਪਾਂ।
ਜੀ।
ਉਸ ਤੋਂ ਬਾਅਦ ਜਿਸ ਤਰ੍ਹਾਂ ਦੀ ਉਹਨਾਂ ਦੀ ਆਈਜ਼ ਦੀ ਸ਼ੇਪ ਹੈਗੀ ਆ, ਲਾਈਨਰ ਨੂੰ ਆਪਾਂ ਉਸੇ ਤਰ੍ਹਾਂ ਰੋਟੇਟ ਕਰ ਦੇਵਾਂਗੇ।
ਲਾਈਨਰ ਲਗਾਉਣ ਦੇ ਨਾਲ ਆਈਜ਼ ਦੀ ਜਿਹੜੀ ਖੂਬਸੂਰਤੀ ਹੈ ਹੋਰ ਵੀ ਉੱਭਰ ਕੇ ਸਾਹਮਣੇ ਆਉਂਦੀ ਹੈ।
ਹਾਂਜੀ ਬਿਲਕੁਲ ਮੈਮ। ਉਸ ਤੋਂ ਬਾਅਦ ਆਪਾਂ ਬ੍ਰੋ ਬੋਨ ਨੂੰ ਹਾਈਲਾਈਟ ਕਰਾਂਗੇ, ਜਿਹੜੀ ਸਾਡੀ ਇਹ ਬੋਨ ਹੈ।
ਜੀ।
ਹਾਂਜੀ, ਉਸ ਤੋਂ ਬਾਅਦ ਆਪਾਂ ਲੈਸ਼ਿਸ ਅਪਲਾਈ ਕਰਾਂਗੇ।
ਜੀ ਸਰ, ਲੈਸ਼ਿਜ਼ ਲਗਾਉਣ ਦੇ ਲਈ ਤੁਸੀਂ ਕੋਈ ਗਲੂ ਅਪਲਾਈ ਕਰ ਰਹੇ ਹੋ?
ਹਾਂਜੀ ਮੈਮ, ਇਹ ਟਰਾਂਸਪੇਰੈਂਟ ਗਲੂ ਹੈ।
ਓਕੇ।
ਇਹ ਕਾਫੀ ਬ੍ਰਾਂਡਸ ਦੇ ਵਿੱਚ ਆਉਂਦੀ ਹੈ, ਮਾਰਕੀਟ ਦੇ ਵਿੱਚ ਬਹੁਤ ਡੁਪਲੀਕੇਟਸ ਵੀ ਮਿਲਦੀਆਂ ਨੇ ਅਤੇ ਉਹਦੇ ਨਾਲ ਇਹ ਅੱਛੇ ਤਰੀਕੇ ਨਾਲ ਸਟੇ ਨਹੀਂ ਕਰਦੀਆਂ।
ਜੀ। ਓਕੇ। ਓਕੇ।
ਆਪਾਂ ਬ੍ਰਾਂਡ ਵਾਲੀ ਯੂਜ਼ ਕਰਦੇ ਪਏ ਹਾਂ, ਠੀਕ ਹੈ, ਇਹ ਉਸੇ ਟਾਈਮ ਹੀ ਉਹਨੂੰ ਸਟਕ ਕਰ ਲਏਗੀ।
ਜੀ। ਓਕੇ।
ਹਾਂਜੀ
ਔਰ ਵੈਸੇ ਵੀ ਸਕਿਨ ਦਾ ਸਵਾਲ ਹੈ ਤਾਂ ਅੱਛੇ ਪ੍ਰੋਡਕਟ ਹੀ ਯੂਜ਼ ਕਰਨੇ ਚਾਹੀਦੇ ਨੇ।
ਹਾਂਜੀ ਬਿਲਕੁਲ ਮੈਮ।
ਇਸ ਤੋਂ ਬਾਅਦ ਆਪਾਂ ਲਾਈਨਰ ਇਹਦੇ ਉੱਪਰ ਅਪਲਾਈ ਕਰਨਾ ਇੱਕ ਵਾਰ।
ਓਕੇ, ਫਿਨਿਸ਼ਿੰਗ ਲਾਸਟ ਦੇਣ।
ਫਿਨਿਸ਼ਿੰਗ ਲਾਸਟ ਵਿੱਚ ਦੇਣ ਦੇ ਲਈ।
ਓਕੇ ਸਰ, ਲਾਈਨਰ ਹੁਣ ਤੁਸੀਂ ਦੁਬਾਰਾ ਅਪਲਾਈ ਕਰ ਰਹੇ ਹੋ ਲੈਸ਼ਿਜ਼ ਲਗਾਉਣ ਤੋਂ ਬਾਅਦ, ਤੇ ਇਹਦਾ ਕੋਈ ਖਾਸ ਰੀਜ਼ਨ?
ਹਾਂਜੀ ਮੈਮ। ਇਹਦਾ ਖਾਸ ਰੀਜ਼ਨ ਇਹ ਹੈ ਕਿ ਮੈਮ ਸਾਡਾ ਲਾਈਨਰ ਅੱਛੇ ਤਰੀਕੇ ਨਾਲ ਵਿਜ਼ੀਬਲ ਹੋਏਗਾ।
ਓਕੇ,
ਹਾਂਜੀ,
ਮਤਲਬ ਇੱਕ ਫਿਨਿਸ਼ਿੰਗ ਆ ਜਾਏਗੀ ਆਈ ਮੇਕਅਪ ਦੇ ਉੱਪਰ।
ਬਿਲਕੁਲ ਮੈਮ। ਇਹਨਾਂ ਦੇ ਪਹਿਲਾਂ ਆਪਾਂ ਕੰਸੀਲਿੰਗ ਵੀ ਕਰ ਸਕਦੇ ਹਾਂ, ਜਿੱਥੇ ਜਿੱਥੇ ਇਹਨਾਂ ਦੀ ਪ੍ਰੋਬਲਮਸ ਹੈਗੀ ਆ ਉਹਨੂੰ ਆਪਾਂ ਪਹਿਲਾਂ ਹਾਈਡ ਕਰਾਂਗੇ।
ਓਕੇ, ਕੰਸੀਲਰ ਦੇ ਨਾਲ ਜਿਹੜੀ ਅਨਈਵਨ ਟੋਨ ਹੈ।
ਹਾਂਜੀ। ਹਾਂਜੀ, ਉਹਨੂੰ ਆਪਾਂ ਕਵਰ ਕਰ ਦੇਵਾਂਗੇ।
ਓਕੇ ਸਰ, ਕੰਸੀਲਰ ਵੀ ਸਕਿਨ ਦੇ ਹਿਸਾਬ ਨਾਲ ਹੁੰਦਾ ਹੋਏਗਾ?
ਹਾਂਜੀ ਮੈਮ। ਜਿਨ੍ਹਾਂ ਦੇ ਫੇਸ ਦੇ ਉੱਤੇ ਆਪਾਂ ਡਾਰਕ ਪ੍ਰੋਬਲਮਸ ਹੈਗੀਆਂ, ਉਹਨੂੰ ਆਪਾਂ ਡਾਰਕ ਨਾਲ ਹੀ ਅਪਲਾਈ ਕਰ ਦਾਂਗੇ ਉਸ ਜਗ੍ਹਾ 'ਤੇ ਜਿੱਥੇ ਜਿੱਥੇ ਉਹਨਾਂ ਦੀ ਪ੍ਰੋਬਲਮਸ ਹੈਗੀਆਂ ਨੇ।
ਜੀ।
ਜਿੱਥੇ ਜਿੱਥੇ ਲਾਈਟਸ ਪ੍ਰੋਬਲਮਸ ਹੈਗੀਆਂ, ਉੱਥੇ ਆਪਾਂ ਲਾਈਟ ਵਾਲਾ ਯੂਜ਼ ਕਰ ਸਕਦੇ ਹਾਂ।
ਓਕੇ, ਸਾਰਾ ਸਕਿਨ ਤੇ ਡਿਪੈਂਡ ਕਰਦਾ ਆ।
ਬਿਲਕੁਲ ਮੈਮ। ਬਿਊਟੀ ਬਲੈਂਡਰ ਦੇ ਨਾਲ ਅੱਛੇ ਤਰੀਕੇ ਨਾਲ ਆਪਾਂ ਇਹਨੂੰ ਬਲੈਂਡ ਕਰ ਦੇਣਾ।
ਓਕੇ ਸਰ, ਬ੍ਰਸ਼ਿਸ ਵੀ ਅਲੱਗ-ਅਲੱਗ ਤੁਸੀਂ ਯੂਜ਼ ਕਰ ਰਹੇ ਹੋ?
ਹਾਂਜੀ, ਹਰੇਕ ਸਟੈਪ ਲਈ ਅਲੱਗ-ਅਲੱਗ ਬ੍ਰਸ਼ ਆਪਾਂ ਯੂਜ਼ ਕਰਦੇ ਹਾਂ ਮੈਮ।
ਓਕੇ,
ਹਾਂਜੀ।
ਜਿਹੜਾ ਹੁਣ ਤੁਸੀਂ ਬ੍ਰਸ਼ ਯੂਜ਼ ਕਰ ਰਹੇ ਹੋ, ਇਹ ਫਾਊਂਡੇਸ਼ਨ ਅਪਲਾਈ ਕਰ ਰਹੇ ਹੋ ਇਹਦੇ ਨਾਲ?
ਹਾਂਜੀ, ਇਹਨਾਂ ਆਪਾਂ ਜਿਹੜੀ ਆਪਾਂ ਕੰਸੀਲਿੰਗ ਕਰਨੀ ਹੈ ਹਲਕੀ ਹਲਕੀ, ਉਹ ਅਪਲਾਈ ਕਰਾਂਗੇ।
ਓਕੇ।
ਫਾਊਂਡੇਸ਼ਨ ਦੇ ਲਈ ਸਾਡੇ ਕੋਲ ਅਲੱਗ ਬ੍ਰਸ਼ ਆਏਗਾ।
ਓਕੇ,
ਹਾਂਜੀ ਮੈਮ।
ਮਤਲਬ ਇਹ ਹਾਲੇ ਕੰਸੀਲਿੰਗ ਹੀ ਹੋ ਰਹੀ ਹੈ।
ਹਾਂਜੀ, ਬਿਲਕੁਲ ਮੈਮ।
ਹੁਣ ਤੁਸੀਂ ਲਾਈਟ ਕਲਰ ਲਿਆ ਕੰਸੀਲਰ।
ਲਾਈਟ ਜਿਹੜਾ ਇਹਨਾਂ ਦੀ ਸਕਿਨ ਟੋਨ ਹੈਗੀ ਆ, ਉਹਦੇ ਅਕੋਰਡਿੰਗ ਕਲਰਸ ਨੂੰ ਪਿਕ ਕੀਤਾ ਹੋਇਆ ਆਪਾਂ।
ਓਕੇ।
ਜਿੱਥੇ ਜਿੱਥੇ ਆਪਾਂ ਕੰਸੀਲਿੰਗ ਕੀਤੀ ਹੋਈ ਹੈ, ਉਹ ਵਾਲੀ ਏਰੀਏ 'ਤੇ ਆਪਾਂ ਇਹਨੂੰ ਹਲਕਾ ਹਲਕਾ ਮਰਜ ਕਰਨਾ ਆਪਸ ਵਿੱਚ।
ਓਕੇ।
ਉਸ ਤੋਂ ਬਾਅਦ ਆਪਾਂ ਫਾਊਂਡੇਸ਼ਨ ਅਪਲਾਈ ਕਰਾਂਗੇ।
ਜੀ।
ਇਹ ਵੀ ਆਪਾਂ ਅਕੋਰਡਿੰਗ ਟੂ ਸਕਿਨ ਅਪਲਾਈ ਕਰਾਂਗੇ ਮੈਮ।
ਜੀ, ਮਤਲਬ ਫੇਅਰ ਟੋਨ ਹੈ ਜਾਂ ਡਾਰਕ ਟੋਨ ਹੈ, ਉਸ ਹਿਸਾਬ ਦੇ ਨਾਲ।
ਹਾਂਜੀ, ਜਦੋਂ ਅਸੀਂ ਧੁੱਪ 'ਚ ਬਾਹਰ ਘੁੰਮਦੇ ਹਾਂ, ਸਾਡੇ ਫੇਸ ਉੱਤੇ ਪਿਗਮੈਂਟੇਸ਼ਨ ਅਪਲਾਈ ਹੋ ਜਾਂਦੀ ਹੈ, ਉਹਨੂੰ ਆਪਾਂ ਹਾਈਡ ਕਰਨ ਦੇ ਲਈ ਇਹ ਚੀਜ਼ ਅਪਲਾਈ ਕਰਦੇ ਹਾਂ।
ਜੀ। ਓਕੇ, ਬ੍ਰਾਈਡਲ ਮੇਕਅਪ ਤੋਂ ਪਹਿਲਾਂ ਵੀ ਸਕਿਨ ਨੂੰ ਜਿਹੜਾ ਆ ਰੈਡੀ ਕੀਤਾ ਜਾਂਦਾ ਮੇਕਅਪ ਦੇ ਲਈ?
ਹਾਂਜੀ, ਬਿਲਕੁਲ। ਇਹਨਾਂ ਨੂੰ ਆਪਾਂ ਸਿਟਿੰਗਸ ਦਿੰਦੇ ਹਾਂ ਫੇਸ਼ੀਅਲਸ ਦੀਆਂ।
ਓਕੇ।
ਉਸ ਤੋਂ ਬਾਅਦ ਆਪਾਂ ਇਹਨਾਂ ਦਾ ਟੀ ਜ਼ੋਨ ਏਰੀਆ ਹਾਈਲਾਈਟ ਕਰਾਂਗੇ।
ਓਕੇ ਸਰ, ਹਾਈਲਾਈਟ ਕਰਨ ਲਈ ਫਿਰ ਤੁਸੀਂ ਕੀ ਯੂਜ਼ ਕਰਦੇ ਹੋ?
ਅਸੀਂ ਲਾਈਟ ਕਲਰ ਦਾ ਕੰਸੀਲਰ ਅਪਲਾਈ ਕਰਦੇ ਪਏ।
ਓਕੇ।
ਜਿਹੜਾ ਆਪਾਂ ਡਾਰਕ ਕਲਰ ਦਾ ਸੀ, ਉਹਨਾਂ ਨਾਲ ਪ੍ਰੋਬਲਮਸ ਹਾਈਡ ਨੂੰ ਕੀਤੀਆਂ ਸੀ, ਇਹਦੇ ਨਾਲ ਆਪਾਂ
ਜੀ।
ਸਕਿਨ ਟੋਨ ਤੋਂ ਲਾਈਟ ਲਿਆ ਤੁਸੀਂ?
ਹਾਂਜੀ।
ਓਕੇ।
ਇਹਨੂੰ ਪ੍ਰੋਪਰ ਤਰੀਕੇ ਨਾਲ ਆਪਾਂ ਸਕਿਨ 'ਚ ਅਬਜ਼ਰਵ ਕਰਨਾ।
ਮਤਲਬ ਓਨੇ ਕੁ ਏਰੀਏ ਤੇ ਟੈਪਿੰਗ ਕਰਨੀ ਹੈ।
ਬਿਲਕੁਲ ਜੀ। ਉਸ ਤੋਂ ਬਾਅਦ ਆਪਾਂ ਇਹਨਾਂ ਦੀ ਕੰਟੋਰਿੰਗ ਕਰਾਂਗੇ।
ਓਕੇ।
ਇਹ ਆਪਾਂ ਫੇਸ ਨੂੰ ਪਤਲਾ ਦਿਖਾਉਣ ਦੇ ਲਈ ਕਰਦੇ ਹਾਂ।
ਸਰ, ਇਹਦੇ ਲਈ ਫਿਰ ਤੁਸੀਂ ਕੀ ਯੂਜ਼ ਕਰ ਰਹੇ ਹੋ?
ਅਸੀਂ ਡਾਰਕ ਕਲਰ ਦਾ।
ਓਕੇ। ਇਹ ਤੁਸੀਂ ਬੇਸ ਹੀ ਲਿਆ ਆ?
ਹਾਂਜੀ।
ਓਕੇ।
ਉਸ ਤੋਂ ਬਾਅਦ ਜਿਹੜੀ ਇਹਨਾਂ ਦੀ ਜੋਲਾਈਨ ਵਿਜ਼ੀਬਲ ਹੋ ਰਹੀ ਹੈ, ਉਹਨੂੰ ਆਪਾਂ ਪ੍ਰੋਪਰ ਤਰੀਕੇ ਨਾਲ ਹਾਈਡ ਕਰਾਂਗੇ।
ਮਤਲਬ ਚਿਹਰੇ ਦੀ ਜਿਹੜੀ ਸ਼ੇਪ ਹੈ, ਉਹਨੂੰ ਤੁਸੀਂ ਵਧਾ ਰਹੇ ਹੋ ਨਾ?
ਹਾਂਜੀ, ਇਨਹੈਂਸ ਕਰ ਰਹੇ ਹਾਂ ਆਪਾਂ ਉਹਨਾਂ ਨੂੰ। ਉਸ ਤੋਂ ਬਾਅਦ ਆਪਾਂ ਇਹਨਾਂ ਦੇ ਲਿਕੁਇਡ ਬਲਸ਼ਰ ਅਪਲਾਈ ਕਰਾਂਗੇ।
Okay.
According to complexion.
Sir, ਇਹ ਲਿਕੁਇਡ ਹੀ ਅਪਲਾਈ ਕਰਨਾ ਚਾਹੀਦਾ ਆ?
ਇਹਨਾਂ ਨਾਲ ਮੈਮ ਸਾਡੇ ਜਿਹੜੇ ਫੀਚਰਸ ਆ ਬਹੁਤ ਅੱਛੇ ਤਰੀਕੇ ਨਾਲ, ਪਿਕਸ ਬਹੁਤ ਅੱਛੇ ਤਰੀਕੇ ਨਾਲ ਵਿਜ਼ੀਬਲ ਹੁੰਦੀਆਂ ਨੇ।
ਓਕੇ।
ਹਾਂਜੀ।
ਅਗੇਨ ਤੁਸੀਂ ਟੈਪ ਕਰ ਰਹੇ ਹੋ ਨਾ?
ਹਾਂਜੀ, ਇਹਨੂੰ ਅੱਛੇ ਤਰੀਕੇ ਨਾਲ ਆਪਾਂ ਬਲੈਂਡ ਕਰਨਾ।
ਸਰ, ਇਹਦਾ ਜਿਹੜਾ ਕਲਰ ਹੈ ਉਹ ਕਿਸ ਤਰੀਕੇ ਨਾਲ ਚੂਜ਼ ਕਰਦੇ ਹੋ ਫਿਰ?
ਮੈਮ, ਜਿਸ ਤਰ੍ਹਾਂ ਦਾ ਕਿਸੇ ਦਾ ਕੰਪਲੈਕਸ਼ਨ ਐਕਸਟਰਾ ਫੇਅਰ ਜਾਂ ਫੇਅਰ ਹੈ ਜਾਂ ਵਿਟਿਸ਼ ਹੈ, ਉਹਨਾਂ ਦੇ ਆਪਾਂ ਪੀਚ ਜਾਂ ਪਿੰਕ ਅਪਲਾਈ ਕਰ ਸਕਦੇ ਹਾਂ। ਜਿਨ੍ਹਾਂ ਦੇ ਕਿਸੇ ਦਾ ਡਾਰਕ ਕੰਪਲੈਕਸ਼ਨ ਹੈ, ਉਹਨਾਂ ਦੇ ਆਪਾਂ ਔਰੇਂਜ ਅਪਲਾਈ ਕਰਦੇ ਹਾਂ।
ਓਕੇ। ਓਕੇ।
ਉਸ ਤੋਂ ਬਾਅਦ ਆਪਾਂ ਸਕਿਨ ਦੇ ਉੱਤੇ ਬਲਸ਼ਰ ਅਪਲਾਈ ਕਰਨਾ ਹੈ।
ਬਲਸ਼ਰ ਵੀ ਟੈਪਿੰਗ ਦੇ ਨਾਲ?
ਹਾਂਜੀ, ਬਾਅਦ ਵਿੱਚ ਆਪਾਂ ਉਹਨੂੰ ਅੱਛੇ ਤਰੀਕੇ ਨਾਲ ਬਲੈਂਡ ਕਰ ਦੇਣਾ।
ਓਕੇ।
ਉਸ ਤੋਂ ਬਾਅਦ ਆਪਾਂ ਹਾਈਲਾਈਟਿੰਗ ਕਰਾਂਗੇ।
ਓਕੇ।
ਸਮਾਈਲ ਕਰੋ।
ਮਤਲਬ ਪਾਊਡਰ ਬੇਸ ਨੇ?
ਹਾਂਜੀ। ਉਸ ਤੋਂ ਬਾਅਦ ਅਸੀਂ ਪਾਊਡਰ ਪਫ ਲਿਆ। ਕੋਈ ਵੀ ਆਪਾਂ ਜ਼ੈਡ ਬਲੈਕ ਕਲਰ ਦੇ ਨਾਲ ਨਹੀਂ ਅਪਲਾਈ ਕਰਨਾ, ਇਹਨੂੰ ਹਲਕਾ ਜਿਹਾ ਬਰਾਊਨ ਕਲਰ ਦੇ ਵਿੱਚ।
ਸਰ, ਇਹਦੇ ਲਈ ਕੋਈ ਖਾਸ ਟਿਪਸ ਹੈ? ਜਿੱਦਾਂ ਕਈਆਂ ਦੇ ਆਈਬ੍ਰੋਜ਼ ਜਿਹੜੇ ਨੇ ਉਹ ਲਾਈਟ ਹੁੰਦੇ ਨੇ, ਕਈਆਂ ਦੇ ਭਰੇ ਹੋਏ ਹੁੰਦੇ ਨੇ।
ਹਾਂਜੀ, ਆਪਾਂ ਉਹਨਾਂ ਦੇ ਲਈ
ਤੇ ਹਾਈਲਾਈਟ ਕਰਦੇ ਵਕਤ ਆਪਾਂ ਕਵਰੇਜ ਦੇ ਸਕਦੇ ਹਾਂ ਉਹਨਾਂ ਨੂੰ?
ਹਾਂਜੀ, ਆਪਾਂ ਉਹਨਾਂ ਨੂੰ ਬਹੁਤ ਹੀ ਲਾਈਟ ਪ੍ਰੋਡਕਟਸ ਦੇ ਨਾਲ ਡਿਫਾਈਨ ਕਰਾਂਗੇ ਮੈਮ।
ਓਕੇ, ਵੀ ਜਿਹੜੇ ਔਡ ਵੀ ਨਾ ਲੱਗਣ।
ਹਾਂਜੀ। ਉਸ ਤੋਂ ਬਾਅਦ ਆਪਾਂ ਕਾਜਲ ਅਪਲਾਈ ਕਰਾਂਗੇ।
ਓਕੇ, ਹਾਂਜੀ, ਅਸੀਂ ਕਾਜਲ ਜਿਹੜਾ ਆ ਉਹ ਸਕਿਪ ਕੀਤਾ ਸੀ।
ਹਾਂਜੀ, ਔਰ
ਸਰ, ਕਾਜਲ ਦੇ ਲਈ ਕੋਈ ਖਾਸ ਟਿਪ? ਇਹ ਵੀ ਕਿਸੇ ਵੇਲੇ ਸ਼ਿਕਾਇਤ ਹੁੰਦੀ ਫੈਲ ਜਾਂਦਾ ਆ।
ਹਾਂਜੀ ਮੈਮ, ਫਿਰ ਆਪਾਂ ਵਾਟਰ ਪ੍ਰੂਫ ਵਾਲਾ ਅਪਲਾਈ ਕਰਾਂਗੇ।
ਓਕੇ।
ਹਾਂਜੀ, ਉਸ ਤੋਂ ਬਾਅਦ ਆਪਾਂ ਅੰਡਰ ਆਈ ਵਰਕ ਕਰਾਂਗੇ।
Okay.
According to ma'am dress ਆਪਾਂ ਕਲਰ ਲਵਾਂਗੇ, ਜਿਹੜਾ ਆਪਾਂ ਕਰੀਜ਼ ਲਾਈਨ ਦੇ ਨਾਲ ਡਿਫਾਈਨ ਕੀਤਾ ਸੀ ਕਲਰਸ ਨੂੰ।
ਅੱਛਾ ਜੀ।
ਹਾਂਜੀ।
ਮਤਲਬ ਆਈਜ਼ ਦੇ ਥੋੜੇ ਬਾਹਰ ਵਾਲੀ ਸਾਈਡ, ਜਿੱਥੇ ਤੁਸੀਂ ਕਾਜਲ ਲਗਾਇਆ, ਉਹਦੇ ਬਿਲਕੁਲ ਨੀਚੇ ਤੁਸੀਂ ਇੱਕ ਹੋਰ ਜਿਹੜਾ ਆ colour.
ਕਲਰਸ ਨੂੰ ਆਪਾਂ Blend ਕਰ ਰਹੇ ਹਾਂ।
ਓਕੇ। ਸਰ, ਲਿਪਸਟਿਕ ਅਪਲਾਈ ਕਰਨ ਵੇਲੇ ਕਲਰ ਕਿਸ ਤਰੀਕੇ ਨਾਲ ਤੁਸੀਂ ਫਿਰ ਡਿਸਾਈਡ ਕਰਦੇ ਹੋ?
ਮੈਮ, ਕਲਾਇੰਟਸ ਦੀ ਰਿਕੁਆਇਰਮੈਂਟ ਹੁੰਦੀ ਹੈ ਕਿ ਆਪ ਤੁਸੀਂ ਤੁਹਾਨੂੰ ਕਿੱਦਾਂ ਦੇ ਲਿਪਸ ਚਾਹੀਦੇ ਆ, ਸਾਨੂੰ ਇਸ ਤਰ੍ਹਾਂ ਦੇ ਲਿਪਸ ਚਾਹੀਦੇ ਆ।
ਓਕੇ। ਓਕੇ।
ਆਪਾਂ ਅਕੋਰਡਿੰਗ ਟੂ ਡਰੈਸ ਵੀ ਲਗਾ ਸਕਦੇ ਹਾਂ।
ਹਲਕਾ ਜਿਹਾ ਮਤਲਬ ਵੈਟ ਲੁੱਕ ਦਿੱਤਾ ਤੁਸੀਂ।
ਹਾਂਜੀ।
ਫਾਈਨਲੀ ਸਰ, ਬਿੰਦੀ ਲਗਾਉਣ ਤੋਂ ਬਾਅਦ ਲਾਸਟ ਆਪਣਾ ਜਿਹੜਾ ਮੇਕਅਪ ਹੈ ਉਹ ਕੰਪਲੀਟ ਹੋ ਗਿਆ ਹੈ ਨਾ?
ਬਿਲਕੁਲ ਬਿਲਕੁਲ ਮੈਮ, ਸਾਡੀ ਬ੍ਰਾਈਡ ਬਿਲਕੁਲ ਤਿਆਰ ਹੈ।
ਜੀ। ਸੋ ਅੱਜ ਅਸੀਂ ਤੁਹਾਨੂੰ ਬ੍ਰਾਈਡਲ ਮੇਕਅਪ ਜਿਹੜਾ ਆ ਉਹ ਲਾਈਵ ਕਰਕੇ ਵੀ ਵਿਖਾਇਆ ਤੇ ਸਾਡੇ ਮੇਕਅਪ ਆਰਟਿਸਟ ਨੇ ਤੁਹਾਨੂੰ ਬ੍ਰਾਈਡਲ ਮੇਕਅਪ ਬਾਰੇ ਕੁਝ ਟਿਪਸ ਵੀ ਦੱਸੇ, ਜਿਹੜੇ ਕਿ ਤੁਸੀਂ ਅੱਗੇ ਫੋਲੋ ਕਰ ਸਕਦੇ ਹੋ ਤੇ ਆਪਣੇ ਮੇਕਅਪ ਨੂੰ ਹੋਰ ਵੀ ਵਧੀਆ ਬਣਾ ਸਕਦੇ ਹੋ। DD Punjabi ਦਾ ਇਹ ਪ੍ਰੋਗਰਾਮ ਖੂਬਸੂਰਤ ਜਿਹੜਾ ਹੈ, ਉਮੀਦ ਹੈ ਤੁਹਾਨੂੰ ਪਸੰਦ ਆਇਆ ਹੋਵੇਗਾ ਤੇ ਅੱਗੇ ਇਹੋ ਜਿਹੇ ਪ੍ਰੋਗਰਾਮ ਲੈ ਕੇ ਤੁਹਾਡੇ ਅੱਗੇ ਹਾਜ਼ਰ ਹੁੰਦੇ ਰਵਾਂਗੇ। ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ ਤਾਂ ਕਿ ਤੁਸੀਂ ਅੱਗੇ ਵਾਲੇ ਪ੍ਰੋਗਰਾਮ ਵੀ ਦੇਖ ਸਕੋ। ਧੰਨਵਾਦ।